ਖੇਡ ਲੈ ਲਾ ਚੋਦਾ।
ਖੇਡ ਲੈਣੀ ਆ, ਖੇਡ ਦਵਾ ਦੂੰ, ਕੋਈ ਨਹੀਂ।
ਸ਼ੇਅਰ ਕਰੋ।
ਹਾਂ।
ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ, ਵੀਡੀਓ ਸ਼ੇਅਰ ਕਰੋ, ਹੋਰ?
ਮੇਰੀ ਵੀਡੀਓ ਬੜਾ ਕੋਲੇ ਭੱਜ।
ਐ ਓਏ, ਇੱਧਰ ਚੱਕ ਕੇ। ਹਾਂ। ਇੱਧਰ ਚੱਕ ਫਿਰ। ਤੇ ਕੀ ਕਹਿੰਦੇ ਹੁੰਦੇ ਆ, ਹੋਰ ਕੋਈ ਗੱਲਬਾਤ ਕਰਨੀ ਆ?
ਨਾ।
ਹੌਲੀ ਰੱਖ, ਹੌਲੀ।
ਦੋਸਤੋ, ਅੱਜ ਆਪਾਂ ਸਾਈਕਲ ਯਾਤਰਾ ਕਰਾਂਗੇ ਧੰਨ ਧੰਨ ਬਾਬਾ ਜੋਗੀ ਪੀਰ ਜੀ ਚਹਿਲ, ਜੋ ਕਿ ਪਿੰਡ ਰੱਲਾ, ਜ਼ਿਲ੍ਹਾ ਮਾਨਸਾ ਵਿਖੇ ਬਾਬਾ ਜੋਗੀ ਪੀਰ ਜੀਆਂ ਦਾ ਸਥਾਨ ਬਣਿਆ ਹੋਇਆ ਹੈ ਤੇ ਸਾਰੇ ਹੀ ਚਹਿਲ ਪਰਿਵਾਰ ਇੱਥੇ ਦਰਸ਼ਨ ਕਰਨ ਵਾਸਤੇ ਆਉਂਦੇ ਹਨ।
ਚਲੋ ਜੀ। ਹੌਲੀ ਫਤਿਹ, ਹੌਲੀ, ਬਿੱਲੀ ਫਿਰਦੀ ਹੈ, ਫਿਰ ਪਤਾ ਨਹੀਂ ਕਰੇ। ਕਿਹੋ ਜਿਹਾ ਦੀਂਹਦਾ ਵੇ?
ਬਹੁਤ ਵਧੀਆ।
ਸੋ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਮੈਂ ਸੈਟੀ ਸਿੰਘ ਤੇ ਤੁਸੀਂ ਦੇਖ ਰਹੇ ਹੋ Music Movie TV। ਸੋ ਅੱਜ ਮੈਂ ਤੇ ਫਤਿਹ ਦੋਨੇ ਪਿਓ ਪੁੱਤ ਜਾ ਰਹੇ ਹਾਂ ਬਾਬਾ ਜੋਗੀ ਪੀਰ ਜੀਆਂ ਦੇ। ਸੋ ਪਹਿਲੀ ਯਾਤਰਾ ਆਪਾਂ ਕੀਤੀ ਸੀ ਘਰ ਤੋਂ ਖੇਤ 5 ਕਿਲੋਮੀਟਰ। ਉਹਦੇ ਮਜ਼ਾ ਆਇਆ?
ਹਾਂ।
ਪੂਰਾ ਥੱਕਿਆ ਤਾਂ ਨਹੀਂ?
ਨਾ।
ਅੱਜ ਦਾ ਸਫ਼ਰ ਆਪਣਾ ਰਹੂਗਾ ਮੇਰੇ ਪਿੰਡ ਤਾਮਕੋਟ ਤੋਂ ਬਾਬਾ ਜੋਗੀ ਪੀਰ ਦੇ। ਅਸੀਂ ਜ਼ਿਆਦਾਤਰ ਇਹ ਕੀਤਾ ਕਿਉਂਕਿ ਹਲੇ ਛੋਟਾ, 6 ਸਾਲ 2-3 ਕੁ ਮਹੀਨੇ ਦੀ ਉਮਰ ਹੈ ਇਹਦੀ, ਇਹਦਾ ਕਰਕੇ ਮੈਂ ਕੋਸ਼ਿਸ਼ ਕੀਤੀ ਕਿ ਆਪਾਂ ਸੜਕ ਦਾ ਸਫ਼ਰ ਆ ਜਿਹੜਾ ਉਹ ਘੱਟ ਕਰੀਏ। ਆਪਾਂ ਆਪਣੇ ਪਿੰਡੋਂ ਖੇਤਾਂ ਵਿੱਚ ਦੀ ਹੋ ਕੇ ਜਾਵਾਂਗੇ ਸੂਏ ਸੂਏ। ਤੋ ਸੜਕ ਦਾ ਬਹੁਤ ਘੱਟ ਰਸਤਾ, ਉਹ ਤੋਂ ਬਾਅਦ ਫੇਰ ਛੋਟੀ ਸੜਕ ਆ ਜਾਣੀ, ਉਹ ਤੇ ਵੀ ਕੋਈ ਦਿੱਕਤ ਨਹੀਂ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਜਾ ਕੇ ਧੰਨ ਧੰਨ ਬਾਬਾ ਜੋਗੀ ਪੀਰ ਜੀਆਂ ਦੇ, ਔਰ ਨਵੀਂ ਬਲਿੰਦ ਬਣੀ ਆ, ਉਹਦਾ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕਿੰਨੀ ਕੁ ਸੇਵਾ ਉਹਦੀ ਹੋ ਚੁੱਕੀ ਆ। ਸੋ ਫਤਿਹ, ਕਿਵੇਂ ਲੱਗ ਰਿਹਾ?
ਠੀਕ ਆ।
ਓਕੇ ਜਮਾਂ ਰੈਡੀ ਆ?
ਹਾਂ।
ਚੱਲ ਠੀਕ ਆ, ਅੱਗੇ ਦਾ ਆਪਾਂ ਸਟਾਰਟ ਕਰਦੇ ਹਾਂ ਬਲੌਗ। ਕਹਿਣਾ ਚਾਹੁੰਦਾ ਕੁਛ ਸਾਰਿਆਂ ਨੂੰ?
ਨਾ।
ਆ ਜਾ, ਆ ਜਾ, ਭੱਜਿਆ। ਬਹੁਤ ਪਿੱਛੇ ਰਹਿ ਗਿਆ ਚੋਬਰ। ਆਪਾਂ 8:44 ਤੇ ਚੱਲੇ ਸੀ ਤੇ ਦੇਖਦੇ ਹਾਂ ਕਿੰਨੇ ਸਮੇਂ 'ਚ ਪਹੁੰਚਦੇ ਹਾਂ। ਲੈ ਲੈ, ਲੰਘ ਜਾ, ਲੰਘ ਜਾ ਜੀ, ਲੰਘ ਜਾ। ਤੇ ਬਾਕੀ ਆਪਾਂ ਹੋਰ ਕਿਸੇ ਨੂੰ ਨਹੀਂ ਕਹਿੰਦੇ ਕਿ ਤੁਸੀਂ ਐਦਾਂ ਦੇ ਰਿਸਕ ਲਓ ਛੋਟੇ ਬੱਚਿਆਂ ਨਾਲ, ਹਾਂ, ਕਿਉਂਕਿ ਡਰ ਤਾਂ ਲੱਗਦਾ, ਮੈਨੂੰ ਵੀ ਲੱਗ ਰਿਹਾ, ਕਿਉਂਕਿ ਸੜਕ ਦਾ ਕੰਮ ਆ, ਬੇਸ਼ੱਕ ਥੋੜੀ ਵਾਟ ਆ, ਪਰ ਕੋਸ਼ਿਸ਼ ਕਰੋ ਘਰੋਂ ਨਿਕਲਣਾ ਚਾਹੀਦਾ।
ਓਏ, ਗਾਣਾ ਹੀ ਸੁਣਾ ਦੇ ਕੋਈ। ਹੈਂ? ਸੁਣਾਏਂਗਾ ਅੱਗੇ? ਠੀਕ, ਕਿਹੜਾ ਓਏ?
ਅਰਨੇਤ ਦਾ।
ਅਰਨੇਤ ਦਾ?
ਨਾ, ਸਿੱਧੂ ਦਾ।
ਸਿੱਧੂ ਮੂਸੇਵਾਲੇ ਦਾ? ਅੱਛਾ, ਠੀਕ ਹੈ, ਕੋਈ ਨਹੀਂ, ਸੁਣਦੇ ਆ ਕਿਤੇ ਤੋਂ ਗਾਣਾ ਵੀ ਸੁਣਦੇ ਆ। ਬਿਲਕੁਲ ਸਾਹਮਣੇ ਆਪਣੇ ਨਜ਼ਰ ਆ ਰਿਹਾ ਹੋਣਾ ਤੁਹਾਨੂੰ ਵੀਡੀਓ ਦੇ ਵਿੱਚ ਝਾਲਾਂ ਵਾਲਾ ਪੁਲ, ਕਿਉਂਕਿ ਫਰਵਰੀ ਦਾ ਲਾਸਟ ਮਹੀਨਾ ਚੱਲ ਰਿਹਾ। ਸੋ ਦਰਖਤ ਆ ਜਿਹੜੇ ਉਹ ਦੇਖੋ ਤੁਸੀਂ ਫੁੱਟਣੇ ਸਟਾਰਟ ਹੋ ਚੁੱਕੇ ਨੇ। ਆਪਣੇ ਪਿੰਡ ਦਾ ਸਭ ਤੋਂ ਸੋਹਣਾ ਸਵਰਗ ਇਹ ਹੈ ਕਿ ਇੱਥੋਂ ਦੀ ਪਿੰਡ ਵਿੱਚ ਦੀ ਸੂਆ ਲੰਘਦਾ, ਨਹਿਰ ਕਹਿ ਦਿੰਦੇ ਬਹੁਤੇ। ਤੇ ਇਹ ਰੱਲੇ ਤੋਂ, ਰੱਲੇ ਵਾਲੀ ਵੱਡੀ ਨਹਿਰ ਚੋਂ ਨਿਕਲ ਕੇ ਆਉਂਦਾ, ਅੱਗੇ ਤਲਵੰਡੀ ਸਾਬੋ ਇੱਧਰ ਹੈਡਾਂ ਕੰਨੀ ਨਿਕਲ ਜਾਂਦਾ। ਲਾਹੌਰ ਵੇ, ਹੋ ਜਿੱਥੋਂ ਤੇਰਾ ਚਿੱਤ ਮੁੜਨ ਨੂੰ ਕਰਦਾ ਨਾ। ਆ ਬੱਲੇ ਚੋਬਰਾ, ਬੱਲੇ ਬੱਲੇ ਬੱਲੇ।
ਲਵਾ।
ਆ ਜਾ ਇੱਧਰ, ਤੁਰਿਆ ਆ ਜਾ ਫਤਿਹ। ਫਿਲਹਾਲ ਆਪਾਂ ਆਪਣੇ ਖੇਤਾਂ ਦੇ ਏਰੀਏ 'ਚ ਹੀ ਫਿਰਦੇ ਹਾਂ, ਹਲੇ ਆਪਣੇ ਖੇਤਾਂ 'ਚ ਆ। ਇਹ ਸਾਹਮਣੇ ਤੁਸੀਂ ਜੋ ਦੇਖ ਰਹੇ ਹੋ ਬਾਬਾ ਹਰੀਦਾਸ ਦੀ ਸਮਾਧ ਹੈਗੀ। ਬਾਬਾ ਹਰੀਦਾਸ ਦੀ ਸਮਾਧ ਉੱਥੇ ਬਾਬਾ ਜੋਗੀ ਪੀਰ ਜੀਆਂ ਦੇ ਬਣੀ ਹੋਈ ਆ। ਤੇ ਮਿੱਟੀ ਕੱਢ ਕੇ ਚੱਲਾਂਗੇ ਆਪਾਂ। ਹਾਂਜੀ। ਇੱਥੇ ਵੀ ਤਕਰੀਬਨ ਤਕਰੀਬਨ ਸ਼ਰਾਬ ਡੇਲੀ ਚੜ੍ਹਦੀ ਆ ਤੇ ਬਹੁਤ ਸਾਰੀਆਂ ਮੰਨਤਾਂ ਇੱਥੇ ਪੂਰੀਆਂ ਹੁੰਦੀਆਂ ਨੇ। ਬਾਬਾ ਹਰੀਦਾਸ ਜੀ ਸਮਾਧ ਤਾਮਕੋਟ ਮੇਰੇ ਆਪਣੇ ਪਿੰਡ ਬਣੀ ਹੋਈ ਆ ਤੇ ਹਰ ਸਾਲ ਇੱਥੇ ਆਪਣੇ ਪਿੰਡ ਬੰਨਿਓ ਚੌਲਾਂ ਦਾ ਭੰਡਾਰਾ ਕੀਤਾ ਜਾਂਦਾ ਸਾਲ ਦੇ ਵਿੱਚ ਇੱਕ ਵਾਰੀ। ਉਹ ਵੀ ਬਹੁਤ ਸੋਹਣਾ ਉਪਰਾਲਾ ਸਾਰੇ ਪਿੰਡ ਵੱਲੋਂ ਕੀਤਾ ਜਾਂਦਾ। ਜੋ ਕਿ ਨਹਿਰ ਸਾਹਮਣੇ ਤੁਹਾਨੂੰ ਦਿਖਾਈ ਦੇ ਰਹੀ ਹੋਣੀ, ਸੂਆ ਨੇੜੇ ਹੋਣ ਕਰਕੇ ਨਲਕੇ ਅੱਜ ਕੱਲ੍ਹ ਇੱਥੇ ਹਲੇ ਵੀ ਚੱਲ ਰਿਹਾ ਤੇ ਪਾਣੀ ਬਹੁਤ ਮਿੱਠਾ ਇਹਦਾ, ਹਨਾ। ਇਹ ਨਿੰਮ, ਜਿਹਦੇ ਵੀ ਮੁੰਡਾ ਹੁੰਦਾ ਉਹ ਇੱਥੇ ਨਿੰਮ ਬੰਨ੍ਹ ਕੇ ਜਾਂਦੇ ਨੇ। ਤੇ ਉਸ ਤੋਂ ਬਾਅਦ ਕੀ ਆ ਕਿ ਇੱਕ ਮੱਝ ਸੂਵੇ ਹਨਾ ਕਿਸੇ ਦੀ, ਉਹਦੇ ਵਾਸਤੇ ਕਿੱਲੀਆਂ ਚੜ੍ਹਾ ਕੇ ਜਾਂਦੇ ਨੇ। ਅੰਦਰੋਂ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਹਾਂ। ਧੰਨ ਧੰਨ ਬਾਬਾ ਹਰੀਦਾਸ ਜੀ, ਸੱਚੇ ਪਾਤਸ਼ਾਹ ਬਾਬਾ ਹਰੀਦਾਸ। ਬਾਬਾ ਜੀ ਦੀ ਤਸਵੀਰ ਬਣਾਈ ਹੋਈ ਹੈ। ਧੰਨ ਧੰਨ ਬਾਬਾ ਹਰੀਦਾਸ।
ਜਿੰਨਾ ਕੁ ਸੁਣਿਆ ਸੀ, ਕਹਿੰਦੇ ਵੀ ਬਾਬਾ ਹਰੀਦਾਸ ਜੀ ਤਕਰੀਬਨ ਤਕਰੀਬਨ 12 ਸਾਲ ਸਿਰਫ ਇਕੱਲੀ ਸ਼ਰਾਬ ਤੇ ਰਹੇ ਨੇ। ਤੇ ਇਸ ਤਰ੍ਹਾਂ ਦਾ ਇਤਿਹਾਸ ਆ ਬਾਬਾ ਜੀ ਦਾ। ਬਾਕੀ ਮੰਨਤਾ ਬਹੁਤ ਆ ਸਾਡੇ, ਕਿਉਂਕਿ ਮੰਨਤਾ ਪੂਰੀ ਵੀ ਹੁੰਦੀ ਆ। ਜੋਗੀ ਪੀਰੀ ਆਪਾਂ ਜਾਂਦੇ ਹਾਂ ਤਾਂ ਉੱਥੇ ਵੀ ਬਾਬਾ ਹਰੀਦਾਸ ਜੀਆਂ ਦੀ ਸਮਾਧ ਬਣੀ ਹੋਈ ਆ।
ਹੋ ਸ਼ੁਰੂ ਕਰੇ ਹੈ।
ਬਣੀ ਜਾਂਦੀ ਆ।
ਇੱਕ ਹਰੀ ਹੈ ਫਿਰ ਵਧੀਆ। ਅੱਗੇ ਕਰ ਲਾ ਵੀਡੀਓ, ਮੈਂ ਅੱਗੇ ਜਾਂਦਾ।
ਚੰਗਾ।
ਪਾਪਾ, ਗੁੜ ਖਾ ਲਾ ਗੁੜ।
ਪਿੰਡਾਂ ਦੇ ਵਿੱਚ ਨਾ ਖੇਤਾਂ 'ਚ ਵੀ ਇਹੋ ਜਿਹੀ ਰੌਣਕ ਲਾ ਕੇ ਰੱਖਦੇ ਨੇ। ਦੇਖੋ ਮੇਜ਼ ਕਿਹੜੇ ਕਿੰਨੇ ਸ਼ੌਂਕ ਦੇ ਬਣਾਏ ਹੋਏ ਨੇ, ਮੇਜ਼ ਕੁਰਸੀ। ਕਿਆ ਬਾਤ ਆ ਯਾਰ। ਚੋਬਰਾ, ਮੂਹਰੇ ਆ ਗਈ ਸੜਕ, ਠੀਕ ਆ?
ਹਾਂ।
ਤੇ ਧਿਆਨ ਨਾਲ ਚੱਲਣਾ, ਮੇਰੇ ਸਾਈਕਲ ਮੂਹਰੇ ਰੱਖੀ ਚੰਗਾ, ਬਿਲਕੁਲ ਹੌਲੀ। ਇੱਥੋਂ ਸੜਕ ਦੇਖ ਕੇ ਟਪਾਵਾਂਗੇ ਆਪਾਂ ਉੱਤਰ ਕੇ। ਤੇ ਜਮਾ ਟਕਾਈ ਨਾਲ ਜਾਣਾ, ਠੀਕ ਹੈ? ਆਪਣੀ ਸਾਈਡ ਰੱਖਣਾ, ਬਾਹਲਾ ਇੱਧਰ ਉੱਧਰ ਨਹੀਂ ਦੇਖੀ ਬਸ, ਠੀਕ ਹੈ? ਗੌਰ ਨਾਲ, ਚੰਗਾ ਪੁੱਤ। ਚੱਲ ਗਏ?
ਹੱਥ ਦੀ ਸੀ ਆ।
ਰੈਡੀ ਆ? ਡਰ ਤਾਂ ਨਹੀਂ ਲੱਗਦਾ?
ਨਾ।
ਚੱਲ ਫਿਰ ਆਪਾਂ ਅੱਧੀ ਬਾਟ ਵਾਂਗੂ ਕੱਢ ਲਈ, ਅੱਧੀ ਕੁ ਰਹਿ ਗਈ ਆ ਮੰਨ। ਚੱਲ ਚੱਲੀਏ, ਚੱਲ ਬਾਈ ਚੋਬਰਾ। ਲੈ ਰੱਬ ਦਾ ਨਾਮ, ਬਾਬਾ ਜੋਗੀ ਪੀਰ ਸੱਚੇ ਪਾਤਸ਼ਾਹ। ਚੱਲ ਬਾਈ ਸੋਹਣਿਆ,
ਚੱਲ।
ਚੱਲ।
ਆ ਗੱਡੀ ਆ ਗਈ ਜੀ।
ਓਕੇ, ਚੱਲ, ਮੈਂ ਤਾਂ ਆ ਗਿਆ ਤੇਰੇ ਨਾਲ। ਬਸ ਬਸ ਥੋੜਾ ਜਿਹਾ ਕੰਡਿਆਂ ਤੋਂ ਇੱਧਰ ਰੱਖੀ, ਡਰਨ ਵਾਲੀ ਕੋਈ ਗੱਲ ਨਹੀਂ, ਠੀਕ ਆ? ਓਕੇ ਆ ਸਾਰਾ।
ਆ ਉੜੇ ਉੜੇ ਕਰ ਲੈਂਦਾ।
ਹੈਂ ਓਏ, ਆ ਦੇਖ ਕਿੰਨਾ ਸੋਹਣਾ ਮਾਹੌਲ ਆ ਇੱਥੇ, ਹਨਾ?
ਹਾਂ। ਹੁਣ ਤਾਂ ਜੱਫ ਮਾਰੀ ਜਾਊਗਾ।
ਚੱਕ ਇੱਧਰ ਓਏ,
ਜੱਫ ਮਾਰਦੇ ਮਾਰਦੇ ਫਿਰਦੇ ਰਹਿੰਦੇ ਆ।
ਹੌਲੀ ਰੱਖ, ਹੌਲੀ ਹੌਲੀ ਹੌਲੀ।
ਹਾਏ, ਕਿੱਡੀ ਦੂਰ ਆ, ਮੈਂ ਤਾਂ ਸੜਕ ਤੇ ਵੀ ਡਰ ਲੱਗਦਾ ਗਾ।
ਸਵੇਰ ਸਵੇਰ ਦਾ ਟਾਈਮ ਹੋਣ ਕਰਕੇ ਸੜਕ ਤਕਰੀਬਨ ਖਾਲੀ ਆ ਤੇ ਵਧੀਆ ਲੱਗ ਰਿਹਾ। ਬਰਨਾਲਾ ਰੋਡ, ਮਾਨਸਾ ਤੋਂ ਬਰਨਾਲਾ ਰੋਡ ਤੇ ਆਪਾਂ ਸਫ਼ਰ ਕਰ ਰਹੇ ਹਾਂ ਇਸ ਟਾਈਮ। ਕੋਈ ਜ਼ਿਆਦਾ ਟ੍ਰੈਫਿਕ ਨਹੀਂ, ਐਤਵਾਰ ਦਾ ਦਿਨ ਆ। ਤੇ ਕਿਉਂ ਓਏ, ਕਿਵੇਂ ਲੱਗ ਰਿਹਾ?
ਠੀਕ ਆ। ਵਧੀਆ ਹੀ ਆ।
ਓਕੇ ਜਮਾ ਮਾਹੌਲ?
ਹਾਂ।
ਪੂਰਾ?
ਹਾਂ।
ਠੀਕ ਆ।
ਸੜਕ ਤੇ ਕਰ ਲਿਆ, ਇੱਧਰ ਕਰ ਲਾ ਮਾਰਾ ਕਾ ਹੈ।
ਕਰਦਾ ਬਸ, ਇੱਧਰ ਕੰਡਿਆਂ ਤੇ ਨਾ ਚਾੜੀਂ, ਠੀਕ ਆ? ਇੰਨਾ ਹੀ ਡਰਦੇ ਹੁੰਦੇ ਚੰਗਾ। ਜਿਹੜਾ ਕੋਈ ਆਉਂਦਾ ਮਗਰੋਂ ਪੁੱਤ, ਉਹ ਵੀ ਦੇਖ ਕੇ ਆਉਂਦਾ ਹੁੰਦਾ, ਐ ਡਰੀਦਾ ਨਹੀਂ ਹੁੰਦਾ। ਕੰਡਿਆਂ 'ਚ ਨਾ ਬਾਹਲਾ ਵਾੜੀਂ ਸਾਈਕਲ। ਚੱਲ ਚੋਬਰਾ, ਚੱਲ ਮਾੜਾ ਤੋਰ ਪੁੱਤ, ਬਹੁਤ ਸਲੋ ਜਾ ਰਹੇ ਆਪਾਂ। ਹਾਂ, ਵੈਰੀ ਗੁੱਡ। ਵੇ ਹਿੱਕ ਤੇ ਰੱਖ ਕੇ ਲੈ ਜੀਂ ਚੰਦਰਿਆ ਡਾਲਰ ਵੇ, ਮੈਂ ਆਖੀ ਜਾਵਾਂ ਇੱਥੇ ਮੇਰਾ ਸਰਦਾ ਨਾ। ਹੋ ਐਡਾ ਕਿਹੜਾ ਦੱਸ ਕੈਨੇਡਾ ਲਾਹੌਰ ਵੇ, ਹੋ ਜਿੱਥੋਂ ਤੇਰਾ ਚਿੱਤ ਮੁੜਨ ਨੂੰ ਕਰਦਾ ਨਾ। ਚੱਲ ਬਾਈ ਚੋਬਰਾ, ਚੱਲ ਚੱਲ। ਸਵੇਰੇ ਸਵੇਰੇ ਸਫ਼ਰ ਕਰਨ ਦਾ ਵੈਸੇ ਵੀ ਬਹੁਤ ਮਜ਼ਾ ਆਉਂਦਾ। ਸਾਈਕਲ ਇੱਕ ਇਹੋ ਜਿਹੀ ਚੀਜ਼ ਆ, ਕਿਉਂਕਿ ਕਹਿੰਦੇ ਜਿਵੇਂ ਬਾਈ ਕੁੱਦੇ ਤੇ ਬਲਦੇਵ ਹੋਰਾਂ ਨੇ ਦੱਸਿਆ ਸੀ ਵੀ ਤੁਸੀਂ ਕਿੱਡਾ ਵੀ ਐ ਇੱਕ ਘਟੀਆ ਜਿਹੀ ਫੀਲਿੰਗ ਹੋਵੇ ਤੁਹਾਡੇ ਅੰਦਰ, ਹਨਾ, ਤੁਸੀਂ ਕਿੰਨੇ ਹੀ ਬੈਡ ਫੀਲ ਜੇ ਕਰ ਰਹੇ ਹੋ, ਤੁਸੀਂ ਸਾਈਕਲ ਤੇ ਚੜ੍ਹ ਜਾਓ, ਤੁਹਾਨੂੰ ਪੋਜ਼ਿਟਿਵ ਕਰਕੇ ਤਾਰੂਗਾ।
ਦੇਖੀ, ਕੱਲ ਅਸੀਂ ਆਇਆ।
ਚੱਕੀ, ਇੱਧਰ ਚੱਕੀ ਮਾੜਾ ਜਿਹਾ ਓਏ। ਚੱਲ, ਅੱਗੇ ਬੱਸ ਆਉਂਦੀ ਹੈ, ਫਿਰ ਮੈਂ ਮਗਰ ਲਾਵਾਂ ਸਾਈਕਲ। ਬਹੁਤ ਦੂਰ ਆ ਬੱਸ ਤੋਂ, ਆਪਣੀ ਸਾਈਡ ਰੱਖੀਂ, ਡਰਨਾ ਕੋਈ ਨਹੀਂ। ਤੁਸੀਂ ਨਾ, ਮੈਂ ਪਹਿਲਾਂ ਤਾਂ ਪਹਿਲੀ ਗੱਲ ਇਹ ਆ ਕਿ ਮੈਂ ਕਿਸੇ ਨੂੰ ਕਹਿਣਾ ਨਹੀਂ ਚਾਹੁੰਦਾ ਕਿ ਤੁਸੀਂ ਬੱਚਿਆਂ ਨੂੰ ਟਰੈਵਲ ਕਰਾਓ। ਤੇ ਦੂਜੀ ਗੱਲ, ਜੇ ਕੋਈ ਜਾਂਦਾ ਵੀ ਆ ਤਾਂ ਤੁਸੀਂ ਜਾਂ ਤਾਂ ਬੱਚੇ ਦੇ ਹੈਲਮਟ ਰੱਖੋ ਸਿਰ ਤੇ ਜਾਂ ਫਿਰ ਤੁਸੀਂ ਪੱਗ ਬੰਨ੍ਹੋ। ਇਹ ਵੈਸੇ ਵੀ ਪਰਨਾ ਜਾਂ ਪੱਗ ਬੰਨ੍ਹ ਕੇ ਜਾਂਦਾ ਸਕੂਲ ਵੀ, ਪਰ ਤੁਸੀਂ ਕੀ ਆ ਕਿ ਬੱਚੇ ਦੇ ਸਿਰ ਤੇ ਜ਼ਰੂਰ ਜਾਂ ਪੱਗ ਬੰਨ੍ਹੋ ਜਾਂ ਹੈਲਮਟ ਦਿਓ। ਅਸੀਂ ਹੈਲਮਟ ਇਸ ਕਰਕੇ ਲੈ ਕੇ ਆਏ ਕਿਉਂਕਿ ਇਹ ਪੱਗ ਬੰਨ੍ਹ ਲੈਂਦਾ, ਇਹਨੂੰ ਆਦਤ ਹੈਗੀ, ਰੱਖ ਲੈਂਦਾ ਹੈ। ਬਾਕੀ ਆਪਾਂ ਛੋਟੇ ਰੋਡ ਤੇ ਜਾ ਕੇ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ, ਕਿਉਂਕਿ ਇੱਥੇ ਟ੍ਰੈਫਿਕ ਕਾਫੀ ਹੈ। ਆਪਾਂ ਵੱਡੇ ਰੋਡ ਤੋਂ ਤਕਰੀਬਨ ਤਕਰੀਬਨ ਛੋਟੇ ਰੋਡ ਤੇ ਚੜ੍ਹ ਗਏ ਹਾਂ, ਜਿਹੜਾ ਕਿ ਰੱਲੇ ਕੋਠਿਆਂ ਤੋਂ ਭਪਾਲਾ ਨੂੰ ਜਾਂਦਾ। ਸੋ ਵਧੀਆ, ਓਕੇ ਆ। ਫਿਲਹਾਲ ਅਸੀਂ ਰਾਹ 'ਚ ਕਿਤੇ ਰੁਕੇ ਵੀ ਨਹੀਂ।
ਚੱਲ ਤੂੰ।
ਚੱਲ ਚੱਲ ਚੱਲ, ਮੈਂ ਤੇਰੇ ਮਗਰ ਹੀ ਆ ਬਸ।
ਤੂੰ ਬੈਠ।
ਪਿੱਛੇ ਕੁਛ ਨਹੀਂ, ਪਿੱਛੇ ਮੇਰੀ ਨਿਗਾਹ ਹੈਗੀ, ਕੋਈ ਨਹੀਂ ਪੁੱਤ, ਇੱਕ ਸਾਈਡ ਰੱਖੀ ਬਸ ਆਪਦੀ। ਐ ਸੜਕ ਦੇ ਉੱਤੇ ਰੱਖ, ਥੱਲੇ ਡਿੱਗ ਜਾਏਗਾ। ਬਾਹਲਾ ਕੰਨੀ ਤੇ ਤੋਰੇਗਾ ਤਾਂ ਡਿੱਗ ਜਾਏਗਾ ਪੁੱਤ ਫਿਰ ਢਲਾਨ ਚ। ਸਾਹਮਣੇ ਆ ਗਿਆ ਬਾਬਾ ਜੋਗੀ ਪੀਰ ਦੀ ਪੁਲੰਦ। ਚੱਲ ਬਾਈ ਫਤਿਹ,
ਉਹ ਉੱਧਰ।
ਆਪਣੀ ਸਾਈਡ ਰੱਖ ਪੁੱਤ, ਮੈਂ ਤੈਨੂੰ ਕੀ ਕਿਹਾ। ਇੱਧਰ ਬਾਬਾ ਧੂਣੀ ਦਾਸ ਦੀ ਸਮਾਧ ਆ ਗਈ ਤੇ
ਤੇਰੇ ਬਾਬੇ ਦੀ।
ਬਾਬਾ ਧੂਣੀ ਦਾਸ ਦੀ ਸਮਾਧ ਆ ਪੁੱਤ। ਆਹ ਇਹ ਭਪਾਲਾਂ ਦਾ ਸਕੂਲ ਆ ਗਿਆ। ਆਪਾਂ 8:44 ਤੇ ਘਰੋਂ ਤੁਰੇ ਸੀ, 8:45 ਮੰਨ ਲਓ, ਤੇ 10:15 ਵਜੇ ਪਹੁੰਚ ਗਏ। 10:14 ਹੋਏ ਨੇ। ਹੌਲੀ ਰੱਖ, ਹੌਲੀ।
ਲਓ ਵੀ ਦੋਸਤੋ, ਫਾਈਨਲੀ ਆਪਣੀ ਸਾਈਕਲ ਯਾਤਰਾ ਕੰਪਲੀਟ ਹੋ ਗਈ ਤੇ ਆਪਾਂ ਧੰਨ ਧੰਨ ਬਾਬਾ ਜੋਗੀ ਪੀਰ ਜੀ ਦੇ ਸਥਾਨ ਤੇ ਪਹੁੰਚ ਚੁੱਕੇ ਹਾਂ ਇਸ ਟਾਈਮ। ਅੰਦਰ ਵੀ ਤੁਹਾਨੂੰ ਦਰਸ਼ਨ ਕਰਵਾਉਣੇ ਆ। ਵੈਸੇ ਆਪਾਂ ਤੁਹਾਨੂੰ ਮੋਟਾ-ਮੋਟਾ ਦੱਸ ਦਈਏ ਕਿ ਇੱਥੇ ਹਰ ਮਹੀਨੇ ਦੀ ਚੌਥ ਨੂੰ ਮੇਲਾ ਭਰਦਾ ਤੇ ਦੂਰੋਂ ਨੇੜੋਂ ਜਿੰਨੇ ਵੀ ਚਹਿਲ ਪਰਿਵਾਰ ਨੇ ਜਾਂ ਹੋਰ ਵੀ ਯਾਤਰੀ ਜਿਹੜੇ ਹੈਗੇ, ਉਹ ਇੱਥੇ ਵਾਸਾ ਕੱਟਣ ਵਾਸਤੇ ਹਰ ਮਹੀਨੇ ਦੀ ਚੌਥ ਨੂੰ ਦਰਸ਼ਨ ਕਰਨ ਵਾਸਤੇ ਆਉਂਦੇ ਨੇ। ਸਾਲ 'ਚ ਦੋ ਵਾਰੀ ਮੇਲਾ ਵੀ ਲੱਗਦਾ ਤੇ ਇੱਥੇ ਟੂਰਨਾਮੈਂਟ ਵੀ ਕਰਵਾਏ ਜਾਂਦੇ ਨੇ ਮੇਲੇ ਦੌਰਾਨ।
ਕਹਿੰਦਾ ਨਹੀਂ ਮੈਂ ਹੈਂ।
ਫਤਿਹ ਦਾ ਸਾਈਕਲ ਯਾਤਰਾ ਕਰਨ ਦਾ ਸੁਪਨਾ ਸੀ ਤੇ ਮੈਨੂੰ ਲੱਗਿਆ ਕਿ ਆਪਾਂ ਫਿਰ ਕਿਉਂ ਨਾ ਆਪਣੇ ਹੀ ਬਾਬਾ ਜੋਗੀ ਪੀਰ ਜੀਆਂ ਦੇ ਸਾਈਕਲ ਯਾਤਰਾ ਕੀਤੀ ਜਾਵੇ।
ਦਰਸ਼ਨ ਪਹੁੰਚ ਗਏ ਬਾਬਾ ਜੋਗੀ ਪੀਰ ਦੇ। ਭੀੜ ਕਾਫੀ ਹੈ ਚੌਕ
ਤੇ ਸਾਡਾ ਇਹ ਸਫ਼ਰ ਤਕਰੀਬਨ 16 km ਦਾ ਸੀ। 8:44 ਤੇ ਅਸੀਂ ਘਰੋਂ ਚੱਲੇ ਤੇ 10:15 ਵਜੇ ਨੂੰ ਅਸੀਂ ਪਹੁੰਚ ਗਏ ਤੇ ਇੱਥੇ ਖਿਡੌਣੇ ਦੇਖ ਕੇ ਇਹਨੂੰ ਬੜਾ ਵਧੀਆ ਲੱਗ ਰਿਹਾ, ਕਿਉਂਕਿ ਇੱਥੇ ਖਿਡੌਣਿਆਂ ਦੀਆਂ ਦੁਕਾਨਾਂ ਜਿਹੜੀਆਂ ਉਹ ਹਰ ਰੋਜ਼ ਇਸੇ ਤਰ੍ਹਾਂ ਲੱਗੀਆਂ ਰਹਿੰਦੀਆਂ ਨੇ। ਅੱਜ ਐਤਵਾਰ ਦਾ ਦਿਨ ਹੋਣ ਕਰਕੇ ਇੱਕ ਦੋ ਦੁਕਾਨਾਂ ਹੋਰ ਵੀ ਵੱਧ ਜਾਂਦੀਆਂ, ਕਿਉਂਕਿ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਤੇ ਉਹ ਦੁਕਾਨਦਾਰ ਨੇ ਜਿਹੜੇ ਉਹ ਆ ਜਾਂਦੇ ਹੁੰਦੇ ਨੇ, ਕਿਉਂਕਿ ਐਤਵਾਰ ਨੂੰ ਇੱਥੇ ਦਰਸ਼ਨ ਕਰਨ ਵਾਸਤੇ ਜਿਹੜੇ ਹੈਗੇ ਸ਼ਰਧਾਲੂ ਵੀ ਵੱਧ ਆਉਂਦੇ ਆ।
ਪਹਿਲਾਂ ਤੇ ਮਿੱਟੀ ਕੱਢ ਦੇ।
ਧੰਨ ਧੰਨ ਬਾਬਾ ਜੋਗੀ ਪੀਰ ਜੀਆਂ ਦੇ ਇਸ ਸਥਾਨ ਤੇ ਦਰਸ਼ਨ ਕਰਨ ਵਾਸਤੇ ਪੰਜਾਬ ਵਿੱਚੋਂ, ਦੇਸਾਂ ਪ੍ਰਦੇਸਾਂ ਚੋਂ ਜਿੰਨੇ ਵੀ ਚਹਿਲ ਪਰਿਵਾਰ ਨੇ, ਉਹ ਹਰ ਸਾਲ ਦਰਸ਼ਨ ਕਰਨ ਵਾਸਤੇ ਆਉਂਦੇ ਨੇ। ਤੇ ਕਿਉਂਕਿ ਜਿਹੜੇ ਚਹਿਲ ਪਰਿਵਾਰ ਨੇ, ਉਹ ਦੁਆਬੇ ਏਰੀਏ 'ਚ, ਜਲੰਧਰ ਏਰੀਏ 'ਚ ਵੀ ਬਹੁਤ ਪਰਿਵਾਰ ਰਹਿੰਦੇ ਨੇ। ਉਹਨਾਂ ਦਾ ਸਪੈਸ਼ਲੀ ਇੱਥੇ ਲੰਗਰ ਬਣਿਆ ਹੋਇਆ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ, ਉਹਦੇ ਵੀ ਦਰਸ਼ਨ ਕਰਵਾਵਾਂਗੇ ਦੋਸਤੋ। ਤੇ ਫਿਲਹਾਲ ਤੁਸੀਂ ਦਰਸ਼ਨ ਕਰੋ ਧੰਨ ਧੰਨ ਬਾਬਾ ਜੋਗੀ ਪੀਰ ਜੀਆਂ ਦੇ ਸਥਾਨ ਦੇ। ਬਾਬਾ ਜੋਗੀ ਪੀਰ ਜੀਆਂ ਦਾ ਇਹ ਸਥਾਨ ਮਾਨਸਾ ਜ਼ਿਲ੍ਹੇ ਦੇ ਪਿੰਡ ਰੱਲਾ ਭੋਪਾਲ ਦੇ ਸੈਂਟਰ ਦੇ ਵਿੱਚ ਪੈਂਦਾ ਹੈ। ਤੇ ਕਾਫੀ ਜ਼ਮੀਨ ਹੈ ਜਿਹੜੀ ਬਾਬਾ ਜੋਗੀ ਪੀਰ ਜੀਆਂ ਦੇ ਨਾਮ ਆ, ਤੇ ਉੱਥੇ ਝਿੜੀ ਹੈਗੀ ਆ, ਮਤਲਬ ਕੋਈ ਖੇਤੀਬਾੜੀ ਨਹੀਂ ਕੀਤੀ ਜਾਂਦੀ, ਉਹ ਝਿੜੀ ਆ ਇੱਕ, ਪੁਰਾਣੇ ਜੰਗਲ, ਪੁਰਾਣੇ ਬਣ ਸਾਰੇ ਉਹ ਉਦਾਂ ਹੀ ਖੜੇ ਨੇ। ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਸੋ ਜੋਤ ਇੱਥੇ ਬਾਬਾ ਜੋਗੀ ਪੀਰ ਜੀਆਂ ਦੀ ਚੱਲਦੀ ਰਹਿੰਦੀ ਹੈ ਤੇ ਜਿੰਨੇ ਵੀ ਚਹਿਲ ਪਰਿਵਾਰ ਨੇ, ਉਹ ਵੀ ਆਪਣੇ ਘਰਾਂ ਦੇ ਵਿੱਚ ਧੰਨ ਧੰਨ ਬਾਬਾ ਜੋਗੀ ਪੀਰ ਜੀਆਂ ਦੀ ਜੋਤ ਚਲਾਉਂਦੇ ਨੇ। ਇੱਥੇ ਵੀ ਧੰਨ ਧੰਨ ਬਾਬਾ ਜੋਗੀ ਪੀਰ ਜੀਆਂ ਦੀ ਮੂਰਤੀ ਲੱਗੀ ਹੋਈ ਹੈ, ਤਸਵੀਰ ਲੱਗੀ ਹੋਈ ਹੈ, ਜਿੱਥੇ ਕਿ ਤੁਸੀਂ ਪੱਗ ਬੰਨੀ ਦੇਖ ਰਹੇ ਹੋ ਬਾਬਾ ਜੀਆਂ ਦੇ। ਇਹ ਵਿਆਹ ਵੇਲੇ ਜਿਨ੍ਹਾਂ ਦੇ ਵਿਆਹ ਸੁੱਖੇ ਹੁੰਦੇ ਆ, ਮਤਲਬ ਇਹ ਉਹ ਚੜਾ ਕੇ ਜਾਂਦੇ ਨੇ ਮੇਰੇ ਖਿਆਲ ਨਾਲ, ਹਨਾ, ਕਲਗੀ ਸਜਾ ਕੇ ਜਾਂਦੇ ਨੇ। ਸਾਰੇ ਚਹਿਲ ਪਰਿਵਾਰ ਤਕਰੀਬਨ, ਕਿਸੇ ਦੇ ਬੱਚਾ ਹੋਵੇ ਉਹ ਵੀ ਇੱਥੇ ਆਉਂਦੇ ਨੇ ਪਹਿਲਾਂ, ਤੇ ਜਾਂ ਫਿਰ ਕਿਸੇ ਦਾ ਵੀ ਵਿਆਹ ਹੁੰਦਾ, ਉਹ ਵੀ ਧੰਨ ਧੰਨ ਬਾਬਾ ਜੋਗੀ ਪੀਰ ਜੀਆਂ ਦੇ ਗੰਢ ਜੋੜਾ ਲੈ ਕੇ ਆਉਂਦੇ ਨੇ। ਮਤਲਬ ਵਿਆਹ ਤੋਂ ਬਾਅਦ ਮੁੰਡੇ ਕੁੜੀ ਨੂੰ ਇੱਥੇ ਲੈ ਕੇ ਆਉਂਦੇ ਨੇ। ਵਿਆਹ ਤੋਂ ਦੂਸਰੇ ਦਿਨ ਸਵੇਰੇ ਹੀ ਪਹਿਲਾਂ ਧੰਨ ਧੰਨ ਬਾਬਾ ਜੋਗੀ ਪੀਰ ਜੀਆਂ ਦੇ ਮੱਥਾ ਟੇਕਣ ਵਾਸਤੇ ਹਰੇਕ ਸਾਡੇ ਚਹਿਲ ਪਰਿਵਾਰ ਨੂੰ ਆਉਣਾ ਪੈਂਦਾ। ਜਦੋਂ ਬੱਚਾ ਹੁੰਦਾ ਉਦੋਂ ਪੰਜੀਰੀ ਜਿਹੜੀ ਹੈਗੀ ਕੱਕੀ ਦਾ ਪ੍ਰਸ਼ਾਦ ਇੱਥੇ ਲੈ ਕੇ ਆਉਂਦੇ ਨੇ ਪਰਿਵਾਰ ਸਾਡੇ। ਨੇੜੇ ਦੇ ਜਿੰਨੇ ਵੀ ਆਪਣੇ ਪਿੰਡ ਹੈਗੇ, ਮੇਰਾ ਪਿੰਡ ਤਾਮਕੋਟ ਆ। ਤੁਸੀਂ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿੰਨੇ ਵੀ ਨੇੜੇ ਦੇ ਪਰਿਵਾਰ ਨੇ, ਉਹ ਤਕਰੀਬਨ ਟਰਾਲੀਆਂ ਲੈ ਕੇ, ਟਰੈਕਟਰ ਲੈ ਕੇ ਪਹੁੰਚ ਜਾਂਦੇ ਆ। ਤੇ ਦੁਆਬੇ ਵਾਲੇ ਵੀ ਹੈਗੇ ਜਿਹੜੇ, ਉਹ ਟਰੈਕਟਰ ਟਰਾਲੀਆਂ ਲੈ ਕੇ ਆਉਂਦੇ ਤੇ ਉਹਨਾਂ ਦੇ ਬੜੇ ਵੱਡੇ ਘੈਂਟ ਟਰੈਕਟਰ ਹੁੰਦੇ ਹਨ, ਵੱਡੇ ਵੱਡੇ ਟਰਾਲੇ ਤਿਆਰ ਕਰ ਰੱਖੇ ਉਹਨਾਂ ਨੇ। ਸੋ ਵਧੀਆ ਲੱਗਦਾ ਦੇਖ ਕੇ। ਤੇ ਇਧਰਲੇ ਪਾਸੇ ਜਿਹੜਾ ਹੈਗਾ ਤੁਸੀਂ ਸਾਹਮਣੇ ਦੇਖ ਰਹੇ ਹੋ, ਇੱਥੇ ਗੰਢ ਜੋੜੇ ਦੀ ਮਿੱਟੀ ਕਢਾਈ ਜਾਂਦੀ ਹੈ ਉੱਪਰ ਪੌੜੀਆਂ ਚੜ੍ਹ ਕੇ। ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ, ਬਹੁਤ ਸ਼ਾਨਦਾਰ ਆ। ਤੇ ਨੀਚੇ ਤੁਸੀਂ ਇੱਟਾਂ ਦੇ ਬਣਾਏ ਛੋਟੇ ਛੋਟੇ ਘਰ ਦੇਖ ਰਹੇ ਹੋਵੋਗੇ। ਉਹ ਜਿਹੜੇ ਪਰਿਵਾਰ ਜਿਹੜੇ ਵੀ ਇੱਥੇ ਘਰ ਸੁੱਖ ਕੇ ਜਾਂਦੇ ਨੇ ਕਿ ਸਾਡਾ ਘਰ ਪੈ ਜੇ, ਉਹ ਇਸ ਤਰ੍ਹਾਂ ਘਰ ਪਾ ਜਾਂਦੇ ਨੇ ਕਿ ਸਾਡਾ ਇਸ ਤਰ੍ਹਾਂ ਦਾ ਘਰ ਪੈ ਜੇ। ਤੇ ਮਕਾਨ ਦੀ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦਾ ਕਿ ਜਿੰਨੇ ਵੀ ਚਹਿਲ ਪਰਿਵਾਰ ਨੇ, ਉਹ ਤਿੰਨ ਮੰਜ਼ਲੀ ਕੋਠੀ ਨਹੀਂ ਪਾ ਸਕਦੇ, ਕਿਉਂਕਿ ਬਾਬੇ ਜੋਗੀ ਪੀਰ ਦੀ ਬਲਿੰਦ ਆ ਜਿਹੜੀ, ਉਹ ਤਿੰਨ ਮੰਜ਼ਲੀ ਆ। ਆਪਾਂ ਤੁਹਾਨੂੰ ਅੰਦਰ ਬਲਿੰਦ ਦੇ ਵੀ ਦਰਸ਼ਨ ਕਰਵਾ ਦਿੰਦੇ ਆ।
ਆ ਜਾ ਫਤਿਹ।
ਚਲੋ ਜੀ, ਹੌਲੀ ਫਤਿਹ, ਹੌਲੀ, ਬਿੱਲੀ ਫਿਰਦੀ ਹੈ, ਫਿਰ ਤੂੰ ਡਰੇਂਗਾ।
ਕਿੱਥੇ? ਹਾਂ, ਉਹ ਵੀ ਘਰ ਤੋਂ ਲੱਗਿਆ।
ਕਿਹੋ ਜਿਹਾ ਦਿੰਦਾ ਵਾ?
ਬਹੁਤ ਵਧੀਆ।
ਹਾਂ, ਚਲੋ ਜੀ।
ਅੱਗੇ ਦੇਖਾਂਗੇ। ਪਾਪਾ, ਇਹ ਰੇਤੇ ਦਾ ਪਿਆਗਾ।
ਹਾਂ, ਚੱਲ ਚੱਲ। ਹਾਂ, ਬਾਬਾ ਜੋਗੀ ਪੀਰ, ਬਾਬਾ ਜੋਗੀ ਪੀਰ, ਚੱਲ ਚੱਲ।
ਅੱਗੇ ਬਣਾ ਕੇ ਜੀ, ਇਹ ਸਹੀ ਗੱਲ ਹੈ, ਤਿਲਕ ਜਾਂਦੀ। ਜਿੰਨਾ ਮਰਜ਼ੀ ਇਹਨੂੰ ਰਿਪੇਅਰ ਕਰੋ, ਤਿਲਕ ਜਾਂਦੀ।
ਲੈ ਜੀ, ਫਾਈਨਲੀ ਪਹੁੰਚ ਗਏ ਉੱਪਰ। ਫਤਿਹ, ਡਿੱਗ ਨਾ ਜਾਈਂ।
ਲੱਗਦਾ ਜੀ ਹੈਂ ਸਾਈਕਲ।
ਸਾਈਕਲ ਪੁੱਤ ਖੜਾ ਆਪਣਾ ਇੱਧਰ।
ਤੇਰੇ ਵਾਲਾ ਹੋ ਖੜਾ ਦਿਖ ਜਾਂਦਾ।
ਹਾਂ, ਦੇਖ ਦੇਖ ਗਿਆ।
ਮੇਰੇ ਵਾਲਾ ਹੋ ਖੜਾ।
ਮੇਰੀ ਗੱਲ ਸੁਣ ਓਏ, ਹੁਣ ਦੱਸ, ਇੱਥੇ ਆਪਾਂ ਬਾਬੇ ਜੋਗੀ ਪੀਰ ਦੇ ਬੁਲੰਦ ਤੇ ਖੜੇ ਆ, ਵੀ ਮਜ਼ਾ ਆਇਆ ਸਫ਼ਰ 'ਚ?
ਹਾਂ।
ਥਕੇਵਾਂ ਉਤਰ ਗਿਆ ਨਾ ਸਾਰਾ ਉਰੇ ਆ ਕੇ?
ਹਾਂ।
ਹਨਾ?
ਹਾਂ।
ਜੀ ਲੱਗ ਗਿਆ ਪੂਰਾ?
ਹਾਂ।
ਕੀ ਕਹਿਣਾ ਚਾਹੁੰਦਾ ਫਿਰ?
ਖੇਡ ਲੈ ਲਾ ਚੋਦਾ।
ਖੇਡ ਲੈਣੀ ਆ? ਖੇਡ ਦਵਾ ਦੂੰ, ਕੋਈ ਨਹੀਂ।
ਖੇਡ ਕਰੋ।
ਹਾਂ,
ਸਬਸਕ੍ਰਾਈਬ ਕਰੋ।
ਸਾਰਾ ਸਬਸਕ੍ਰਾਈਬ ਕਰੋ, ਵੀਡੀਓ ਸ਼ੇਅਰ ਕਰੋ। ਹੋਰ
ਮੇਰੀ ਵੀਡੀਓ ਮੇਰਾ ਅਗਲੇ ਵੱਜ।
ਐ ਓਏ, ਇੱਧਰ ਚੱਕ ਕੇ, ਇੱਧਰ ਜਾ ਕੇ ਫਿਰ।
ਹਾਂ।
ਤੇ ਕੀ ਕਹਿੰਦੇ ਹੁੰਦੇ ਆ, ਹੋਰ ਕੋਈ ਗੱਲਬਾਤ ਕਰਨੀ ਆ?
ਨਾ।
ਕਿੰਨੇ ਕੁ ਟਾਈਮ ਦੀ ਇੱਛਾ ਸੀ ਤੇਰੀ ਵੀ ਜੋਗੀ ਪੀਰੀ ਸਾਈਕਲ ਤੇ ਜਾਣਾ? ਇੰਨਾ ਦਾ ਤਾਂ ਹਲੇ ਹੈ ਨਹੀਂ, ਇੰਨੇ ਸਾਲ ਦਾ ਤਾਂ। ਠੀਕ ਆ।
ਪਾਪਾ, ਵੇਖੋ ਦਾ ਤਾਂ ਲਾਇਆ ਹੋਇਆ।
ਹੈਂ?
ਹਾਂ।
ਹਾਂ, ਆ ਜਾ ਫਤਿਹ।
ਮੈਂ ਤਾਂ ਬਾਜਾ ਨਹੀਂ ਲੱਗਦਾ, ਦੱਸਾਂ ਕੀ ਲੂਆ ਹੋਰ ਫੇਰ ਲੂਆ ਬਾਜਾ। ਤੂੰ ਆਏ ਕਹਿੰਦਾ ਸੀ ਨਾ ਉਹਦੇ ਮੰਮਾ ਨੂੰ ਤੋੜ ਦੇ, ਹਨਾ?
ਕੋਈ ਨੀ, ਆਪਾਂ ਇੱਧਰ ਦੀ ਆਏ ਆ, ਪਤਾ ਤੈਨੂੰ?
ਕਿੱਦਾਂ ਵੀ?
ਉਹ ਸੜਕ ਆਏ ਆਪਾਂ, ਇੱਧਰ ਚੱਕ, ਉਹ ਸੜਕ ਸਾਹਮਣੇ ਹੁੰਦੀ ਜਿਹੜੀ ਉਹ ਸੇ।
ਹਾਂ।
ਹਾਂ, ਉਹ ਸੜਕ ਆਏ ਆਪਾਂ। ਉਹ ਰਹਿ ਗਿਆ ਲੰਗਰ ਹਾਲ ਉਧਰ।
ਆ ਰਿਹਾ।
ਆ ਜਾ।
ਆ ਰਿਹਾ ਨਾ।
ਹਾਂ, ਆ ਜਾ। ਵਾਪਸੀ ਇੱਧਰ ਦੀ ਕਰਦੇ ਹਾਂ ਆਪਾਂ। ਬੁਲੰਦ ਤਿਆਰ ਹੋ ਚੁੱਕੀ ਹੈ ਤਕਰੀਬਨ ਤਕਰੀਬਨ।
ਅਰੇ ਆ ਰਿਹਾ ਸ਼ਬਾਸ਼ਾ ਬਾਈ ਜਾਊ।
ਸੋ ਦੋਸਤੋ, ਇਹ ਹੈਗਾ ਬਾਬਾ ਜੋਗੀ ਪੀਰ ਜੀਆਂ ਦਾ ਲੰਗਰ ਹਾਲ ਤੇ ਅੱਜ ਇੱਥੇ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ, ਉਹਦਾ ਕਰਕੇ ਇੱਥੇ ਇਹਨਾਂ ਦੇ ਜਿਹੜੇ ਹੈਗੇ ਪਰਿਵਾਰ ਆਏ ਹੋਏ ਨੇ। ਵੈਸੇ ਵੀ ਇੱਥੇ ਲੰਗਰ ਆ ਜਿਹੜਾ ਉਹ ਦਿਨ ਰਾਤ ਚੱਲਦਾ ਰਹਿੰਦਾ। ਤੇ ਇਧਰਲੇ ਪਾਸੇ ਤੁਸੀਂ ਦੇਖ ਰਹੇ ਹੋ ਦੋਸਤੋ ਝਿੜੀ, ਜੋ ਕਿ ਕਾਫੀ ਕਿੱਲਿਆਂ ਦੇ ਵਿੱਚ ਬਣੀ ਹੋਈ ਹੈ। ਇਹਦੀ ਮੈਨੂੰ ਕੰਪਲੀਟ ਨੌਲੇਜ ਨਹੀਂ ਕਿ ਕਿੰਨੇ ਕਿੱਲੇ ਜ਼ਮੀਨ ਹੈ ਇੱਥੇ, ਤੇ ਕਾਫੀ ਜ਼ਿਆਦਾ ਜ਼ਮੀਨ ਹੈਗੀ ਆ ਜਿਹਦੇ 'ਚ ਤੁਹਾਨੂੰ ਪੁਰਾਣੇ ਤੋਂ ਪੁਰਾਣੇ ਦਰਖਤ ਆ ਜਿਹੜੇ ਉਹ ਦੇਖਣ ਨੂੰ ਮਿਲ ਜਾਣਗੇ। ਸੋ ਸਾਡੇ ਏਰੀਏ ਤਾਂ ਬਹੁਤ ਵੱਡਾ ਧਾਰਮਿਕ ਸਥਾਨ ਹੈ ਇਹ। ਸੋ ਅੱਜ ਦੀ ਵੀਡੀਓ, ਅੱਜ ਦੀ ਯਾਤਰਾ ਤੁਹਾਨੂੰ ਕਿਵੇਂ ਲੱਗੀ? ਸੋ ਬੱਚੇ ਨੂੰ ਆਪਣਾ ਆਸ਼ੀਰਵਾਦ ਜ਼ਰੂਰ ਦਿਓ। ਮਿਲਦੇ ਹਾਂ ਆਪਾਂ ਨਵੀਂ ਯਾਤਰਾ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।